ਲੋਕ ਸਭਾ ਚੋਣਾ ਤੋਂ ਪਹਿਲਾਂ ਕਾਂਗਰਸ ਪਾਰਟੀ 'ਚ ਵੱਡੀ ਫੁੱਟ ਪੈਂਦੀ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਕਾਂਗਰਸ ਦੇ ਹੀ ਕੁਝ ਲੀਡਰ ਕਾਂਗਰਸ ਵੱਲੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਹੋ ਕੇ ਕਾਂਗਰਸ ਪਾਰਟੀ ਦੇ ਵੱਡੇ ਰਾਜ਼ ਖੋਲ ਰਹੇ ਨੇ। ਜੀ ਹਾਂ, ਘਰ ਦਾ ਭੇਤੀ ਲੰਕਾ ਢਾਹੇ, ਇਹ ਕਹਾਵਤ ਉਦੋਂ ਸੱਚ ਹੁੰਦੀ ਨਜ਼ਰ ਆਈ ਜਦੋਂ ਕਾਂਗਰਸ ਦੇ ਹੀ ਲੀਡਰ ਨੇ ਕਾਂਗਰਸ ਦਾ ਵੱਡਾ ਰਾਜ਼ ਖੋਲਦੇ ਹੋਏ ਕਹਿ ਦਿੱਤਾ ਕਿ ਕਾਂਗਰਸ ਪਾਰਟੀ ਨੂੰ ਪਾਕਿਸਤਾਨ ਦੀ ਪੱਤਰਕਾਰ ਤੇ ਕੈਪਟਨ ਦੀ ਮਹਿਲਾ ਦੋਸਤ AroosaAlam ਚਲਾ ਰਹੀ ਹੈ। ਕਾਂਗਰਸੀ ਲੀਡਰ ਜੀ ਐਸ ਬਾਲੀ ਨੇ ਕਿਹਾ ਕਿ ਕਿਸੇ ਨੂੰ ਮੰਤਰੀ ਬਣਾਉਣ ਤੋਂ ਲੈ ਕੇ ਚੇਅਰਮੈਨ ਲਗਾਉਣ ਤੱਕ ਸਾਰਾ ਕੰਮ ਅਰੂਸਾ ਦੇ ਕਹਿਣ ਤੇ ਹੁੰਦਾ ਹੈ। ਜੀ ਹਾਂ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੇ ਲਈ ਪਾਰਟੀਆਂ ਵੱਲੋਂ ਉਮੀਦਵਾਰਾਂ ਦੇ ਨਾਂ ਘੋਸ਼ਿਤ ਕੀਤੇ ਜਾ ਰਹੇ ਹਨ, ਉਵੇਂ ਹੀ ਟਿਕਟ ਨਾ ਮਿਲਣ ਕਰਕੇ ਕੁਝ ਵਰਕਰਾਂ ਦੀ ਨਾਰਾਜ਼ਗੀ ਵੀ ਸਾਹਮਣੇ ਆ ਰਹੀ ਹੈ, ਪਰ ਇਹ ਨਾਰਾਜ਼ਗੀ ਕਾਂਗਰਸ ਨੂੰ ਮਹਿੰਗੀ ਪੈ ਸਕਦੀ ਹੈ। ਕਾਂਗਰਸ ਵੱਲੋਂ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾਰੀ ਨੂੰ ਟਿਕਟ ਦੇਣ ਦੇ ਪਾਰਟੀ ਦੇ ਸੀਨੀਅਰ ਨੇਤਾ ਜੀ ਐਸ ਬਾਲੀ ਦੀ ਨਾਰਾਜ਼ਗੀ ਨੇ ਕੈਪਟਨ ਸਰਕਾਰ ਨੂੰ ਤਮਾਮ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ ਹੈ। ਇਸ ਮੌਕੇ ਜੀ ਐਸ ਬਾਲੀ ਨੇ ਅਸਤੀਫਾ ਦੇਣ ਦੇ ਨਾਲ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਰਾਜ਼ ਵੀ ਖੋਲ ਦਿੱਤੇ। ਇਸ ਦੇ ਨਾਲ ਹੀ ਬਾਲੀ ਨੇ ਕੈਪਟਨ ਅਮਰਿੰਦਰ ਸਿੰਘ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਝੂਠ ਦਾ ਪੁਲਿੰਦਾ ਹੈ। ਕੈਪਟਨ ਲੋਕਾਂ ਦੇ ਨਾਲ ਨਾਲ ਰਾਹੁਲ ਗਾਂਧੀ ਨੂੰ ਵੀ ਝੂਠ ਬੋਲਦਾ ਹੈ।
ਮੈਂ ਆਪਣੇ ਸਭੀ ਜਿਹੜੇ ਪਦ ਹੈਗੇ ਉਹਨਾਂ ਤੋਂ ਅਸਤੀਫਾ ਦੇਣਾ, Spokesman and government and Punjab Congress ਤੋਂ ਮੈਂ ਅਸਤੀਫਾ ਦੇਣਾ ਹੈਗਾ ਜੀ, ਔਰ ਮੈਂ ਮੀਡੀਆ ਕਮੇਟੀ ਤੋਂ ਵੀ ਅਸਤੀਫਾ ਦੇਣਾ, ਸੈਕਟਰੀਸ਼ਿਪ ਤੋਂ ਵੀ ਅਸਤੀਫਾ ਦੇ ਰਿਹਾ ਹੈਗਾ। ਨਾਰਾਜ਼ਗੀ ਮੇਰੀ ਸਿੱਧਾ ਸਿੱਧਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੈਗਾ। ਜੋ ਇਹਨਾਂ ਨੇ ਝੂਠ ਬੋਲਿਆ ਹੈਗਾ ਪੰਜਾਬ ਦੇ ਵਿੱਚ, ਸਾਡਾ ਮਨ ਨਹੀਂ ਸੀ ਕਰਦਾ ਹੈਗਾ ਕਿ ਅਸੀਂ ਅਹੁਦੇ ਤੇ ਰਹਿ ਕੇ ਤੇ ਅਸੀਂ ਇਹੋ ਜਿਹੀ ਗੱਲ ਕਰੀਏ। ਅਸੀਂ ਹੁਣ ਅਹੁਦਿਆਂ ਤੋਂ ਮੁਕਤ ਹੋ ਗਏ ਹਾਂ, ਇਸ ਕਰਕੇ ਅਸੀਂ ਅਮਰਿੰਦਰ ਸਿੰਘ ਜੀ ਦੀ ਹਰ ਜਿਹੜਾ ਝੂਠ ਹੈਗਾ ਉਹ ਸਾਹਮਣੇ ਲੈ ਕੇ ਆਵਾਂਗੇ। ਇਹਨਾਂ ਨੇ ਹਾਈ ਕਮਾਂਡ ਨੂੰ ਵੀ ਝੂਠ ਬੋਲਿਆ ਕਿ ਅਸੀਂ ਤੇਰਾਂ ਸੀਟਾਂ ਜਿੱਤ ਰਹੇ ਹਾਂ ਪੰਜਾਬ ਦੇ ਅੰਦਰ। ਮੈਂ ਹਾਈ ਕਮਾਂਡ ਨੂੰ ਕਲੀਅਰ ਕਰਤਾ ਕਿ ਅਸੀਂ ਤੇਰਾਂ ਸੀਟਾਂ ਪੰਜਾਬ ਦੇ ਅੰਦਰ ਨਹੀਂ ਜਿੱਤ ਰਹੇ ਹੈਗੇ। ਹਰ ਜਗ੍ਹਾ ਦੇ ਉੱਤੇ ਅਮਰਿੰਦਰ ਸਿੰਘ ਜਿਹੜੇ ਹੈਗੇ ਨੇ ਉਹ ਝੂਠ ਦਾ ਪੁਲਿੰਦਾ ਹੈਗੇ ਨੇ। ਅੱਜ ਉਹ ਸਾਡੇ ਸਾਹਮਣੇ ਆ ਗਿਆ, ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਹੈਗਾ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਅਸੀਂ ਸਪੋਕਸਮੈਨੀ ਤੋਂ ਔਰ ਆਪਣੇ ਸਾਰੇ ਅਹੁਦੇ ਤੋਂ ਅਸਤੀਫਾ ਦਿੰਦੇ ਹਾਂ। ਇਹਦੇ ਝੂਠ ਤੋਂ ਅਸੀਂ ਜਿਹੜਾ ਹੈਗਾ ਤੰਗ ਆ ਗਏ ਹਾਂ। ਕਿਸੇ ਵਰਕਰ ਦਾ ਕੋਈ ਵੀ ਕੰਮ ਦੋ ਸਾਲ ਚ ਅਗਰ ਇਹਨੇ ਕੀਤਾ ਹੋਵੇ ਤੇ ਅਸੀਂ ਉਹਦੇ ਦੇਣਦਾਰ ਹੋਵਾਂਗੇ। ਫਿਰ ਤੁਸੀਂ ਸਾਡੀ ਗੱਲ ਨੂੰ ਝੂਠ ਸਮਝ ਲੈਣਾ। ਅੱਜ ਪੰਜਾਬ ਦੇ ਅੰਦਰ ਅਸਥਿਰਤਾ ਫੈਲੀ ਹੋਈ ਹੈ ਔਰ ਜੋ ਜੋ ਇਹਨੇ ਪੰਜਾਬ ਦੇ ਅੰਦਰ ਕੀਤਾ ਹੈਗਾ, ਜੋ ਜੋ ਇਹਨੇ ਚਾਰ ਪੰਜ ਆਪਣੇ ਲੋਕਾਂ ਨਾਲ, ਕੋਈ ਕਾਂਗਰਸ ਦਾ ਵਰਕਰ ਆਪਣੇ ਨੇੜੇ ਨਹੀਂ ਆਉਣ ਦਿੰਦਾ, ਕਿਸੇ ਨੂੰ ਮਿਲਦਾ ਨਹੀਂ ਹੈਗਾ ਔਰ ਕਿਸੇ ਨਾਲ ਸਿਰਫ ਅਰੂਸਾ, ਹਰ ਕੰਮ ਦੇ ਵਿੱਚ ਅਰੂਸਾ, ਹਰ ਕੰਮ ਦੇ ਵਿੱਚ ਅਰੂਸਾ। ਮੰਤਰੀ ਬਣਨਾ ਅਰੂਸਾ ਨੂੰ ਮਿਲੋ, ਤੇ ਜੇ ਚੇਅਰਮੈਨ ਬਣਨਾ ਅਰੂਸਾ ਨੂੰ ਮਿਲੋ, ਕਿਸੇ ਆਫੀਸਰ ਨੇ ਲੱਗਣਾ ਉਹ ਅਰੂਸਾ ਨੂੰ ਮਿਲੋ। ਅਸੀਂ ਸਰ ਕਟਾ ਸਕਦੇ ਹਾਂ, ਅਸੀਂ ਅਰੂਸਾ ਨੂੰ ਨਹੀਂ ਮਿਲ ਸਕਦੇ। ਅਮਰਿੰਦਰ ਸਿੰਘ ਕੁਛ ਦੇਵੇ ਜਾਂ ਅਮਰਿੰਦਰ ਸਿੰਘ ਕੁਛ ਨਾ ਦੇਵੇ, ਆਈਏਐਸ ਨੂੰ ਚੇਅਰਮੈਨ, ਪੀਸੀਐਸ ਨੂੰ ਓਐਸਡੀ, ਸਾਰਿਆਂ ਨੂੰ ਛੋਟੇ ਛੋਟੇ ਮੁੰਡੇ ਓਐਸਡੀ ਇਹਨੇ ਲਾਏ ਹੋਏ ਨੇ। ਕੋਈ ਪੋਲੀਟੀਕਲ ਬੰਦਾ ਜਿਹੜਾ ਹੈਗਾ ਵੇ ਇਹਦੇ ਸੀਐਮਓ ਚ ਨਾ ਜਾਵੇ ਮਿਲਣ ਵਾਸਤੇ ਔਰ ਆਪਣੀ ਇਨਸਲਟ ਸਮਝੇ ਔਰ ਆਪਣੀ ਬੇਇੱਜ਼ਤੀ ਸਮਝੇ। ਇਹ ਕਿਸੇ ਨੂੰ ਨਹੀਂ ਮਿਲਦਾ। ਅੱਜ ਲੋਕਾਂ ਨੂੰ ਕਹਿੰਦਾ ਰੈਲੀ ਦੇ ਵਿੱਚ ਤਕੜੇ ਹੋ ਜਾਓ। ਕਿਸ ਗੱਲ ਤੋਂ ਤਕੜੇ ਹੋ ਜੀ? ਕੀ ਦਿੱਤਾ ਤੂੰ ਤਕੜੇ ਹੋ ਜੀ? ਤੁਸੀਂ ਤੇ ਸਾਰਾ ਕੁਝ ਸਮੇਟ ਲਿਆ ਪੰਜਾਬ ਦੇ ਵਿੱਚ, ਤੁਸੀਂ ਤੇ ਸਾਰਾ ਕੁਝ ਪੰਜਾਬ ਦੇ ਵਿੱਚ ਕੱਟ ਲਿਆ, ਤੁਸੀਂ ਤੇ ਵਰਕਰਾਂ ਦੀਆਂ ਟਿਕਟਾਂ ਵੀ ਕਟਾਤੀਆਂ ਤੇ ਤੁਸੀਂ ਕਹਿ ਦਿੱਤਾ ਹੈਗਾ ਕਿ ਕਿ ਤਕੜੇ ਹੋ ਜਾਓ। ਕਿਸ ਕਰਕੇ ਤਕੜੇ ਹੋ ਜਾਓ? ਤੇਰਾਂ ਸੀਟਾਂ ਅਮਰਿੰਦਰ ਸਿੰਘ ਨੂੰ ਨਹੀਂ ਲੈਣ ਦਿੰਦੇ ਪੰਜਾਬ ਦੇ ਵਿੱਚ। ਇਹ ਮੈਸੇਜ ਬਿਲਕੁਲ ਕਲੀਅਰ ਜਾਏਗਾ ਜਿਹੜਾ ਹੈਗਾ ਇਹ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ, ਔਰ ਸੋਨੀਆ ਜੀ ਨੂੰ ਵੀ ਝੂਠ ਬੋਲਦਾ ਔਰ ਰਾਹੁਲ ਗਾਂਧੀ ਨੂੰ ਵੀ ਝੂਠ ਬੋਲਦਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।